ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਟਾਈਮ ਆ ਜੀ, ਲੰਚ ਦਾ ਟਾਈਮ ਹੋ ਗਿਆ ਆ, ਦੁਪਹਿਰ ਦਾ ਡੇਢ ਵਜੇ ਦਾ ਟਾਈਮ ਆ ਤੇ ਇੱਧਰ ਮੈਂ ਬੱਚਿਆਂ ਵਾਸਤੇ ਬਣਾ ਰਹੀ ਹਾਂ ਜੀਰੇ ਵਾਲੇ ਚੌਲ, ਰਾਈਸ। ਤੇ ਕੜਾਹੀ ਧਰ ਲਿੱਤੀ, ਉਹਦੇ ਵਿੱਚ ਪਾ ਦਿੱਤਾ ਆ ਮੈਂ ਤੇਲ ਤੇ ਨਾਲ ਹੀ ਬੱਚੇ ਅੱਜ ਡਿਮਾਂਡ ਕਰਕੇ ਗਏ ਆ ਮੈਂਗੋ ਸ਼ੇਕ ਦੀ ਤੇ ਨਾਲ ਹੀ ਮੈਂ ਤਿਆਰ ਕਰ ਰਹੀ ਹਾਂ ਮੈਂਗੋ ਸ਼ੇਕ। ਮੈਂਗੋ ਛਿੱਲ ਰਹੀ ਹਾਂ ਨਾਲ ਦੀ ਨਾਲ, ਨਾਲ ਦੀ ਨਾਲ ਚੌਲ ਬਣਾ ਰਹੀ ਹਾਂ। ਤੇ ਜਿਹੜੇ ਚੌਲ ਵਗੈਰਾ ਮੈਂ ਧੋ ਕੇ ਸਾਰਾ ਕੋਲ ਰੱਖ ਲਿੱਤਾ ਆ ਤੇ ਹੁਣ ਉਹਦੇ ਵਿੱਚ ਕੜਾਹੀ ਦਾ ਤੇਲ ਜਿਹੜਾ ਆ ਗਰਮ ਹੋ ਚੁੱਕਾ ਆ, ਉਹਦੇ ਵਿੱਚ ਪਾ ਦੂੰਗੀ ਮੈਂ ਜੀਰਾ, ਕਸਤੂਰੀ ਮੇਥੀ। ਤੇ ਜਿਹੜੀ ਸਬਜ਼ੀ ਆ ਮੇਰੇ ਕੋਲ ਚਣਿਆਂ ਦੀ ਸਬਜ਼ੀ ਪਈ ਸੀ ਅੱਜ, ਇਹਦੇ ਕਰਕੇ ਮੈਂ ਫਿਰ ਜੀਰੇ ਵਾਲੇ ਰਾਈਸ ਬਣਾ ਲਏ। ਬੱਚੇ ਕਹਿ ਕੇ ਗਏ ਸੀ, ਕਿਉਂਕਿ ਮੈਂ ਚਣੇ ਜਿਹੜੇ ਆ ਸਵੇਰੇ ਉਹਨਾਂ ਨੂੰ ਮੋਰਨਿੰਗ ਵੇਲੇ ਬ੍ਰੇਕਫਾਸਟ 'ਚ ਬਣਾ ਕੇ ਦਿੱਤੇ ਸੀ ਸਕੂਲ ਨੂੰ, ਲੰਚ ਬਾਕਸ ਜਿਹੜਾ ਜਾਂਦਾ ਹੁੰਦਾ ਆ। ਤੇ ਫਿਰ ਉਹ ਕਹਿੰਦੇ ਸੀ ਮੰਮਾ ਆਉਂਦਿਆਂ ਨੂੰ ਤੁਸੀਂ ਅੱਜ ਨਾ ਚੌਲ ਬਣਾ ਕੇ ਰੱਖਿਓ, ਤੇ ਇਸ ਕਰਕੇ ਫਿਰ ਮੈਂ ਜਿਹੜੇ ਚੌਲ ਬੱਚਿਆਂ ਵਾਸਤੇ ਬਣਾਏ ਸੀਗੇ। ਤੇ ਇੱਧਰ ਜਿਹੜਾ ਹੈ ਚੌਲਾਂ ਨੂੰ ਤੜਕਾ ਲਗਾ ਕੇ ਜੀਰੇ ਦਾ, ਮੈਂ ਇੱਕ ਮੈਂਗੋ ਰਹਿ ਗਿਆ ਸੀ ਮੇਰਾ ਛਿੱਲਣ ਨੂੰ, ਉਹ ਵੀ ਛਿੱਲ ਕੇ ਫਟਾਫਟ ਬੱਚਿਆਂ ਵਾਸਤੇ ਬਣਾ ਦੂੰਗੀ ਮੈਂਗੋ ਸ਼ੇਕ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਇਸ ਕਰਕੇ ਬੱਚੇ ਕਹਿੰਦੇ ਸੀ ਪਹਿਲਾਂ ਅਸੀਂ ਆ ਕੇ ਮੰਮਾ ਅੱਜ ਸ਼ੇਕ ਪੀਵਾਂਗੇ, ਤੇ ਇਸ ਕਰਕੇ ਮੈਂ ਉਹਨਾਂ ਦੇ ਉਹਨਾਂ ਦਾ ਟਾਈਮ ਵੀ ਹੋਣ ਵਾਲਾ ਆ, ਦੋ ਸਵਾ ਦੋ ਵਜੇ ਆ ਜਾਂਦੇ ਆ ਉਹ। ਇਸ ਕਰਕੇ ਮੈਂ ਫਟਾਫਟ ਲੱਗੀ ਹੋਈ ਹਾਂ, ਕਿਉਂਕਿ ਕਿਚਨ ਦੇ ਵਿੱਚ ਤਾਂ ਦੋ ਹੱਥਾਂ ਨਾਲ ਨਹੀਂ ਚਾਰ ਹੱਥ ਚਲਾ ਕੇ ਸਰਦਾ ਆ, ਕਿਉਂਕਿ ਜੇ ਆਪਾਂ ਇੱਕ ਚੀਜ਼ 'ਤੇ ਟਾਈਮ ਲਾਈ ਜਾਈਏ ਤਾਂ ਫਿਰ ਦੂਸਰਾ ਜਿਹੜਾ ਆ ਉਹ ਲੇਟ ਹੋ ਜਾਂਦਾ ਆ। ਇਸ ਕਰਕੇ ਫਿਰ ਮੈਂ ਫਟਾਫਟ ਇੱਕ ਸਾਈਡ ਚੌਲਾਂ ਨੂੰ ਤੜਕਾ ਲਾਇਆ, ਇੱਕ ਸਾਈਡ ਮੈਂਗੋ ਸ਼ੇਕ ਦੀ ਤਿਆਰੀ ਕੀਤੀ ਤੇ ਫਟਾਫਟ ਜਿਹੜਾ ਆ ਕੰਮ ਫਿਨਿਸ਼ ਹੋ ਜਾਊਗਾ ਗਰਮੀ 'ਚ, ਕਿਉਂਕਿ ਗਰਮੀ 'ਚ ਰਸੋਈ 'ਚ ਖੜ੍ਹੇ ਹੋਣਾ ਵੀ ਬਹੁਤ ਮੁਸ਼ਕਿਲ ਆ। ਤੇ ਚਲੋ ਬਣਾਉਂਦੇ ਹਾਂ ਬੱਚਿਆਂ ਵਾਸਤੇ ਮੈਂਗੋ ਸ਼ੇਕ, ਆਉਂਦਿਆਂ ਨੂੰ ਉਹਨਾਂ ਦੇ ਰੈਡੀ ਕਰਕੇ ਰੱਖ ਦਈਏ।
ਮੈਂਗੋ ਸ਼ੇਕ ਬਣਾਉਂਦੇ ਬਣਾਉਂਦੇ ਜਿਹੜੇ ਆ ਮੇਰੇ ਰਾਈਸ ਵੀ ਬਣ ਚੁੱਕੇ ਆ ਤੇ ਮੈਂ ਥੋੜ੍ਹਾ ਜਿਹਾ ਇਹਨੂੰ ਢੱਕਣ ਨੂੰ ਪਿੱਛੇ, ਕਿਉਂਕਿ ਜਿਹੜਾ ਪਾਣੀ ਆ ਉਹ ਬਾਹਰ ਆ ਰਿਹਾ ਸੀ, ਮੈਂ ਢੱਕਣ ਹਲਕਾ ਜਿਹਾ ਪਿੱਛੇ ਹਟਾ ਕੇ ਬਸ ਪੰਜ ਕੁ ਮਿੰਟ ਇਹਨੂੰ ਤੇਜ਼ ਸੇਕ 'ਤੇ ਉਹ ਕਰਕੇ ਮੁੜ ਕੇ ਫਿਰ ਜਿਹੜਾ ਆ ਗੈਸ ਬੰਦ ਕਰ ਦੂੰਗੀ। ਕਿਉਂਕਿ ਜਿਹੜੇ ਆਪਣੇ ਪਿੰਡਾਂ ਦੇ ਚੌਲ ਹੁੰਦੇ ਆ, ਘਰ ਦੇ ਕਢਾਏ ਹੋਏ ਚੌਲ ਹੁੰਦੇ ਆ, ਜਿਹੜੇ ਆਪਾਂ ਮੁੱਲ 'ਤੇ ਲੈਂਦੇ ਹਾਂ ਉਹ ਥੋੜ੍ਹਾ ਜਿਹਾ ਟਾਈਮ ਲੈਂਦੇ। ਜਿਹੜੇ ਘਰ ਦੇ ਚੌਲ ਹੁੰਦੇ ਇਹਨਾਂ ਨੂੰ ਬਿਲਕੁਲ ਟਾਈਮ ਨਹੀਂ ਲੱਗਦਾ ਹੈਗਾ, ਭਾਫ ਨਾਲੇ ਬਣ ਜਾਂਦੇ ਆ। ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਚੌਲ ਹੁੰਦੇ ਉਹਨਾਂ ਨੂੰ ਪਤਾ ਆ ਵੀ ਇਹ ਜਿਹੜੇ ਫਟਾਫਟ ਬਣ ਜਾਂਦੇ ਆ ਘਰ ਦੇ ਚੌਲ। ਅਤੇ ਇੱਥੇ ਢੱਕਣ ਜਿਹੜਾ ਆ ਮੈਂ ਚੰਗੀ ਤਰ੍ਹਾਂ ਬੰਦ ਕਰ ਦੂੰਗੀ, ਕਿਉਂਕਿ ਹੁਣ ਪਾਣੀ ਜਿਹੜਾ ਆ ਉਹ ਨਹੀਂ ਨਿਕਲੂਗਾ। ਅਤੇ ਤੁਸੀਂ ਦੇਖੋ ਮੇਰੇ ਮੈਂਗੋ ਸ਼ੇਕ ਬਣਦੇ ਬਣਦੇ ਜਿਹੜੇ ਚੌਲ ਪੰਦਰਾਂ ਮਿੰਟ ਦੇ ਵਿੱਚ ਬਣ ਗਏ। ਅਤੇ ਇੱਧਰ ਮੈਂ ਗੈਸ ਵੀ ਬੰਦ ਕਰਤਾ ਅਤੇ ਉੱਧਰ ਮੇਰਾ ਮੈਂਗੋ ਸ਼ੇਕ ਬਣ ਗਿਆ। ਦੋਨੋਂ ਚੀਜ਼ਾਂ ਮੇਰੀਆਂ ਬਰਾਬਰ ਹੀ ਬਣ ਗਈਆਂ। ਅਤੇ ਹੁਣ ਆਪਾਂ ਬੱਚੇ ਬਸ ਪਹੁੰਚਣ ਵਾਲੇ ਆ ਅਤੇ ਉਹਨਾਂ ਦੇ ਆਉਂਦਿਆਂ ਨੂੰ ਸ਼ੇਕ ਜਿਹੜਾ ਆ ਉਹ ਰੈਡੀ ਕਰਕੇ ਗਲਾਸਾਂ 'ਚ ਸਰਵ ਕਰ ਦਾਂਗੇ। ਇੱਧਰ ਈਵਨਿੰਗ ਦਾ ਟਾਈਮ ਆ। ਸਵੇਰੇ ਕੱਪੜੇ ਧੋਤੇ ਸੀ ਅਤੇ ਕਣਕ ਧੋ ਕੇ ਪਾਈ ਸੀਗੀ ਸੁੱਕਣੇ, ਇਹ ਵੀ ਸੁੱਕ ਚੁੱਕੀ, ਹੁਣ ਇਹਨੂੰ ਵੀ ਥੈਲੇ ਵਿੱਚ ਪਾਵਾਂਗੇ। ਇਹ ਸਵੇਰੇ ਸਵੇਰੇ ਜਿਹੜੀ ਆ ਮੈਂ ਸਾਝਰੇ ਸੀ ਧੋਤੀ ਸੀ ਵੀ ਦਿਨ 'ਚ ਜਿੱਦਾਂ ਧੁੱਪ ਲੱਗੂਗੀ, ਕਿਉਂਕਿ ਅੱਜ ਕੱਲ੍ਹ ਮੌਸਮ ਦਾ ਵੀ ਪਤਾ ਨਹੀਂ ਹੁੰਦਾ ਕਦ ਖਰਾਬ ਹੋ ਜਾਂਦਾ। ਨਾਲ ਹੀ ਈਵਨਿੰਗ ਟਾਈਮ ਇਹ ਮੈਂ ਕੱਟ ਰਹੀ ਸੀ ਸੂਟ, ਕਿਉਂਕਿ ਜਿਹੜਾ ਟਾਈਮ ਮੇਰੇ ਕੋਲ ਫਾਲਤੂ ਹੁੰਦਾ ਉਹਦੇ ਵਿੱਚ ਮੈਂ ਜਿਹੜਾ ਕੋਈ ਵੀ ਕੱਪੜਾ ਤਿਆਰ ਕਰਨਾ ਹੁੰਦਾ ਉਹ ਕੱਟ ਲੈਂਦੀ ਹਾਂ।
ਜਦ ਤਾਈਂ ਇੰਨਾ ਹੋਊਗਾ।
ਨਹੀਂ, ਸੇਲਾਂ ਲਾਈਆਂ ਉਹਨਾਂ ਨੇ।
ਹਾਂ, ਸੇਲਾਂ ਫਿਰ ਸੇਲਾਂ ਜਿਹੜੇ ਪਹਿਲਾਂ ਪਹਿਲਾਂ ਉਹਨਾਂ ਨੇ ਵਧੀਆ ਵੇਚ ਦਿੰਦੇ ਆ, ਮੁੜ ਕੇ ਫਿਰ ਉਹ।
ਬੜਾ ਸੋਹਣੇ ਸੂਟ ਆਏ ਹੋਏ, ਬਹੁਤ ਜ਼ਿਆਦਾ ਸੋਹਣੇ। ਬਿਆਲੀ ਬਿਆਲੀ ਤਰਤਾਲੀ ਤਿਆਰ ਹੋਇਆ ਹੋਇਆ। ਹੁਣ ਦੱਸ ਇਹਦੀ ਬੋਡੀ ਤੋਂ ਉਹ ਰੱਖਾਂ ਟੇਢੀ, ਨੀਚੇ ਲਾਈਨਾਂ ਸਿੱਧੀਆਂ।
ਪਾਪਾ ਯਾਰ ਹੁਣ ਦੇਖੀ। ਛੀ। ਹਰਮਨ, ਕਟਿੰਗ ਬਹੁਤ ਸੋਹਣੀ ਆਈ ਹੈ ਤੇਰੀ ਪੈਂਟ ਦੀ, ਜੇ ਨਾ ਸਟਿਚਿੰਗ ਵੀ ਇੰਨੀ ਵਧੀਆ ਆਵੇ ਨਾ। ਆਹ ਬਣਾਤੀ ਹੋਣੀ ਮੰਮਾ।
ਇਹ ਦੋ ਬਿਸਕੁਟ ਪਏ ਖਰਾਬ ਹੋ ਗਏ।
ਇਹਨਾਂ ਦੇ ਖਰਾਬ। ਲੋ ਜੀ, ਇੱਥੇ ਆਪਾਂ ਕਰਦੇ ਆ ਵੀਡੀਓ the and. ਉਮੀਦ ਕਰਦੇ ਆ ਤੁਹਾਨੂੰ ਜਿਹੜੀ ਵੀਡੀਓ ਆ ਵਧੀਆ ਲੱਗੂਗੀ, ਪਸੰਦ ਆਈ ਹੋਊਗੀ। ਜੇ ਵੀਡੀਓ ਮੇਰੀ ਜਰਾ ਜੀ ਵੀ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਮਿਲਦੇ ਆ ਫਿਰ ਆਪਾਂ ਕੋਈ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਤੇ ਨਾਲੇ ਖਾਂਦੇ ਆ ਆਪਾਂ ਆਈਸਕ੍ਰੀਮ ਹੁਣ ਠੰਡੀ ਠੰਡੀ। ਹਰਮਨ ਆਈਸਕ੍ਰੀਮ ਲੈ ਕੇ ਆਈ ਸੀ ਮੇਰੇ ਵਾਸਤੇ। ਚਲੋ ਜੀ, ਮਿਲਦੇ ਆ ਫਿਰ।